ਉਹਨਾਂ ਦੀ ਜਾਨ ਨੂੰ ਕੋਈ ਨੁਕਸਾਨ ਨਾ ਹੋਵੇ ਸਭ ਤੋਂ ਵੱਡਾ ਜਾਨ ਹੈ ਤੇ ਜਹਾਨ ਹੈ ਤੇ ਇਸ ਲਈ ਅਸੀਂ ਉਹਨਾਂ ਨੂੰ ਇਹ ਮੈਡੀਕਲ ਚੈੱਕਅਪ ਲਈ ਉਹਨਾਂ ਨੂੰ ਨਾਲ ਲੈ ਕੇ ਤੇ ਉਹਨਾਂ ਦਾ ਪ੍ਰੋਪਰ ਮੈਡੀਕਲ ਚੈੱਕਅਪ ਹੈ ਜਿਆ ਡੀ ਐਮ ਸੀ ਚੱਲ ਵੀ ਰਿਹਾ ਕਹਿੰਦੇ ਜੀ ਅਸੀਂ ਤਾਂ ਉਹਦੀ ਮੈਡੀਕਲ ਜਾਂਚ ਕਰਾਉਣੀ ਆ ਉਹਦਾ ਚੈੱਕਅਪ ਕਰਾਉਣਾ ਜੀ ਵੀ ਉਹ ਬਜ਼ੁਰਗ ਬੰਦਾ ਕਦੇ ਉਹਦਾ ਨੁਕਸਾਨ ਨਾ ਹੋ ਜਾਈ ਜ਼ਿਲ੍ਹੇ ਬਠਿੰਡੇ ਦੇ ਵਿੱਚ ਜਦੋਂ ਕਿਸਾਨ ਕੁੱਟੇ ਗਏ ਬਾਪੂ ਕੁੱਟੇਗੇ ਸਾਡੇ ਉੱਥੇ 80 ਸਾਲ ਦੇ 77 ਸਾਲ ਦੇ ਬਾਪੂਆਂ ਦੇ ਡਾਂਗਾ ਮਾਰੀਆਂ ਗਈਆਂ ਪੱਥਰੂ ਕੈਂਸ ਦੇ ਗੋਲੇ ਮਾਰੇ ਗਏ ਪਾਣੀ ਦੀਆਂ ਬਿਛਾੜਾਂ ਮਾਰੀਆਂ ਗਈਆਂ ਉਦੋਂ ਭਾਈ ਸਾਹਿਬ ਤੁਹਾਨੂੰ ਖਿਆਲ ਨਹੀਂ ਆਇਆ ਵੀ ਇਹ ਬਜ਼ੁਰਗ ਨੇ ਸਵੇ ਦਿਨੋਂ ਤੋਂ ਤੁਹਾਨੂੰ ਘੇਰੇ ਪੈ ਰਹੇ ਨੇ ਤੁਸੀਂ ਹਾਲੇ ਵੀ ਘਰਾਂ 'ਚ ਬੈਠੇ ਹੋ ਤੁਸੀਂ ਦੱਸੋ ਪੰਜਾਬ ਦੇ ਲੋਕੋ ਵੀ ਸਾਡੇ ਕੋਲੇ ਕੋਈ ਰਾਹ ਹੈ ਲੜੇ ਤੋਂ ਬਿਨਾ ਸੰਘਰਸ਼ ਕਰੇ ਤੋਂ ਬਿਨਾ ਘਰਾਂੋਂ ਨਿਕਲੇ ਤੋਂ ਬਿਨਾ ਇਹਰਾ ਸਾਨੂੰ ਵੀ ਪਾਉਣਗੇ ਅਸੀਂ ਵੀ ਤਰੇ ਫਿਰਦੇ ਹੁਦਲ ਸਾਨੂੰ ਵੀ ਚੱਕਣ ਪਰ ਜੇ ਤੁਸੀਂ ਤਿੰਨ ਤਰੀਕ ਨੂੰ ਨਾ ਨਿਕਲੇ ਉਹ ਜਿਹੜਾ ਨਾ ਬੰਦ ਕੀਤੀਆਂ ਤੁਸ ਨੂੰ ਲੋੜ ਹੀ ਨਹੀਂ ਪੈਣੀ ਡਾਂਗਾ ਮਾਰਨ ਦੀ ਤੁਸ ਨੂੰ ਲੋੜ ਨਹੀਂ ਪੈਣੀ ਇਥੇ ਚੱਟੇ ਦੀ ਲੋੜ ਨਹੀਂ ਪੈਣੀ ਕਿਸੇ ਹੋਰ ਤੰਤਰ ਨੂੰ ਵਰਤਣ ਦੀ ਕੋਈ ਹੋਰ ਕਾਨੂੰਨ ਨੂੰ ਵਰਤਣ ਦੀ ਕੋਈ ਕਾਲੇ ਕਾਨੂੰਨ ਲਿਆਉਣ ਦੀ ਤੁਸ ਨੂੰ ਪਾਣੀਆਂ ਆ ਦੀਆਂ ਜਰਾਂ ਨਾਲ ਹੀ ਮਾਰ ਦੇਣਗੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਕਿ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਨੇ ਕਿ ਅੱਜ ਮਰਨ ਵਰਤ ਤੇ ਬੈਠਣਾ ਸੀਗਾ ਕਿਸਾਨੀ ਮੰਗਾਂ ਨੂੰ ਲੈ ਕੇ ਜੋ ਕਿ ਐਮਐਸਪੀ ਦੇ ਉੱਤੇ ਜਿਹੜਾ ਗਰੰਟੀ ਵਾਲਾ ਕਾਨੂੰਨ ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ ਤੇ ਹੋਰ ਵੀ ਜਿਹੜੀਆਂ ਵੱਖ-ਵੱਖ 13 14 ਮੰਗਾਂ ਸੀਗੀਆਂ ਉਹਨਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਸਾਡੇ ਕਿਸਾਨ ਸ਼ੰਭੂ ਖਰੋਰੀ ਦੇ ਉੱਤੇ ਮੋਰਚਾ ਲਾਈ ਬੈਠੇ ਆ ਸਰਕਾਰ ਨੇ ਹਾਲ ਤੱਕ ਕੋਈ ਗੱਲ ਨਹੀਂ ਸੁਣੀ ਪਿੱਛੇ ਝੜਪਾਂ ਹੋਈਆਂ ਕਿਸਾਨਾਂ ਦੇ ਡਾਂਗਾ ਮਾਰੀਆਂ ਗਈਆਂ ਥਰੂ ਗੈਂਸ ਦੇ ਗੋਲੇ ਮਾਰੇ ਗੇ ਗੋਲੀਆਂ ਮਾਰੀਆਂ ਗਈਆਂ ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਬੱਲੋ ਪਿੰਡ ਤੋਂ ਸ਼ਹੀਦ ਵੀ ਹੋਇਆ ਸੀ ਤੇ ਬਹੁਤ ਜਾਣੇ ਸਾਡੇ ਜ਼ਖਮੀ ਵੀ ਹੋਏ ਸੀ ਸੋ ਲੰਮੇ ਸਮੇਂ ਤੋਂ ਮੋਰਚਾ ਚੱਲ ਰਿਹਾ ਪਰ ਕੋਈ ਸੁਣਵਾਈ ਦੀ بجائے ਸਰਕਾਰ ਕੱਲ ਜਦੋਂ ਐਲਾਨ ਕੀਤਾ ਕਿ ਕੱਲ ਨੂੰ ਦਲਿਆ ਸਾਹਿਬ ਨੇ ਮਰਨ ਵਰਤੇ ਬੈਠਣਾ ਤੇ ਰਾਤ ਜਬਰੀ ਉਹਨੂੰ 2:3 3 ਵਜੇ ਪੁਲਿਸ ਦੁਆਰਾ ਚੱਕਿਆ ਗਿਆ ਤੇ ਪੁਲਿਸ ਕਹਿ ਰਹੀ ਆ ਮੈਂ ਹੁਣੀ ਇੱਕ ਪੁਲਿਸ ਅਫਸਰ ਦਾ ਬਿਆਨ ਸੁਣ ਰਿਹਾ ਸੀਗਾ ਕਹਿੰਦੇ ਜੀ ਅਸੀਂ ਤਾਂ ਉਹਦੀ ਮੈਡੀਕਲ ਜਾਂਚ ਕਰਾਉਣੀ ਆ ਉਹਦਾ ਚੈੱਕਅਪ ਕਰਾਉਣਾ ਜੀ ਵੀ ਉਹ ਬਜ਼ੁਰਗ ਬੰਦਾ ਹੈ ਕਦੇ ਉਹਦਾ ਨੁਕਸਾਨ ਨਾ ਹੋ ਜਾਈ ਮੈਂ ਪੁੱਛਣਾ ਚਾਹੁੰਦਾ ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਜਾਂ ਸਰਕਾਰ ਨੂੰ ਵੀ ਅੱਜ ਤੋਂ 5 ਦਿਨ ਪਹਿਲਾਂ ਸ਼ੇਰਗੜ ਪਿੰਡ ਜ਼ਿਲ੍ਹੇ ਬਠਿੰਡੇ ਦੇ ਵਿੱਚ ਜਦੋਂ ਕਿਸਾਨ ਕੁੱਟੇ ਗਏ ਬਾਪੂ ਕੁੱਟੇ ਗਏ ਸਾਡੇ ਉੱਥੇ 80-80 ਸਾਲ ਦੇ 77 ਸਾਲ ਦੇ ਬਾਪੂਆਂ ਦੇ ਡਾਂਗਾ ਮਾਰੀਆਂ ਗਈਆਂ ਅਥਰੂ ਕੈਂਸ ਦੇ ਗੋਲੇ ਮਾਰੇ ਗਏ ਪਾਣੀ ਦੀਆਂ ਬਿਛਾੜਾਂ ਮਾਰੀਆਂ ਗਈਆਂ ਉਦੋਂ ਭਾਈ ਸਾਹਿਬ ਤੁਹਾਨੂੰ ਖਿਆਲ ਨਹੀਂ ਆਇਆ ਵੀ ਇਹ ਬਜ਼ੁਰਗ ਨੇ ਹੁਣ ਤੁਸੀਂ ਬਹਾਨਾ ਕੀ ਬਣਾ ਰਹੇ ਹੋ ਡਰਾਮਾ ਕੀ ਖੇਡ ਰਹੇ ਹੋ ਓਕੇ ਜੀ ਅਸੀਂ ਤਾਂ ਤਾਂ ਚੱਕ ਕੇ ਲਿਆਂਦਾ ਹੈ ਬਜ਼ੁਰਗ ਬੰਦਾ ਚੈੱਕ ਕਰਾਉਣਾ ਸੀ ਗੱਲ ਦੇ ਕਿੱਧਰ ਨੂੰ ਕਮਾ ਰਹੇ ਨੇ ਸੋ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਆ ਬਾਈ ਵੀ ਇਹ ਸੋਡੇ ਆਗੂਆਂ ਨੂੰ ਸੋਡੇ ਲੜਨ ਵਾਲੀਆਂ ਧਿਰਾਂ ਨੂੰ ਇਹਨਾਂ ਨੇ ਤੁਹਾਡੇ ਆਗੂਆਂ ਨੂੰ ਫੜ ਕੇ ਕਿਸੇ ਨਾ ਕਿਸੇ ਮੁਕੱਦਮੇ ਜਾਂ ਤਾਂ ਇਹ ਜਿਲ੍ਹਾ ਵਿੱਚ ਬੰਦ ਕਰ ਦੇਣਗੇ ਜਾਂ ਰਿਟੇਨ ਕਰ ਲੈਣਗੇ ਚੱਕ ਕੇ ਹਸਪਤਾਲਾਂ 'ਚ ਜਾ ਕੇ ਭਰਤੀ ਕਰਾ ਦੇਣਗੇ ਤੇ ਹੌਲੀ ਹੌਲੀ ਜਿਹੜੇ ਸੋਡੇ ਸੰਘਰਸ਼ ਨੇ ਸੋਡੇ ਅੰਦੋਲਨ ਨੇ ਖਦੇੜ ਦੇਣਗੇ ਤੇ ਲੋਕਾਂ ਨੂੰ ਘਰਾਂ 'ਚ ਹੀ ਦੱਬ ਦੇਣਗੇ ਜੋ ਕਿ ਜਿਹੜੇ ਨਵੇਂ ਤੋਂ ਨਵੇਂ ਕਾਲੇ ਕਾਨੂੰਨ ਬਿਜਲੀ ਦਾ ਕਾਨੂੰਨ ਹਲੇ ਸਿਰ ਤੇ ਖੜਾ ਛੋਡੇ ਤਨ ਕਾਲੇ ਕਾਨੂੰਨ ਤੁਸੀਂ ਰੱਦ ਕਰਾ ਕੇ ਆਏ ਹੋ ਝੋਨਾ ਛੋਡਾ ਐਸ ਕੀ ਰੁਲਿਆ 2 ਮਹੀਨੇ ਹੋ ਗਏ ਝੋਨੇ ਨੂੰ ਹਾਲੇ ਹੀ ਮੰਡੀਆਂ ਚ ਪਿਆ ਡੀਏਪੀ ਸੋਨ ਨੂੰ ਨਹੀਂ ਮਿਲਿਆ ਝੋਨਾ ਦਾ ਗਾਂ ਵਾਲਾ ਛੱਡੋ ਵੀ ਉਹਦਾ ਕੀ ਬਣਨਾ ਹਲੇ ਸਾਲ ਦੀ ਖੇਤੀ ਐ ਜਿਹੜੀ ਕਣਕ ਤੁਸੀਂ ਬੀਜੀ ਬੈਠੇ ਆ ਇਹਦੀ ਵੀ ਕੋਈ ਗਰੰਟੀ ਨਹੀਂ ਵੀ ਇਹ ਖਰੀਦਣਗੇ ਸੋ ਇਹ ਦਿਨੋਂ ਦਿਨ ਸੋਨ ਨੂੰ ਘੇਰੇ ਪੈ ਰਹੇ ਨੇ ਤੁਸੀਂ ਹਾਲੇ ਵੀ ਘਰਾਂ 'ਚ ਬੈਠੇ ਹੋ ਹੁਣ ਤਾਂ ਯਾਰ ਜਮਾ ਛੋੜਾ ਪਾਣੀ ਛੋੜੇ ਜਮਾ ਗੱਲ ਤੱਕ ਆ ਗਿਆ ਸਾਹ ਛੋੜੇ ਨੱਕ 'ਚ ਆ ਗਿਆ ਹੁਣ ਤਾਂ ਚੂਹੇ ਵਾਂਗੂ ਜਮਾ ਦਬੋਤੇ ਅਗਲੇ ਨੇ ਪਿੰਜਰੇ 'ਚ ਚੂਹਾ ਡਬਾਉਣੇ ਆ ਫੜ ਕੇ ਬਾਲਟੀ 'ਚ ਮੱਠਲ 'ਚ ਹੁਣ ਤਾਂ ਐਂ ਡਬੋਤਾ ਸਾਨੂੰ ਆ ਤਿੰਨ ਤਰੀਕ ਨੂੰ ਬੁੱਢੇ ਦਰਿਆ ਦੀਆਂ ਜ਼ਹਿਰਾਂ ਜਿਹੜੀਆਂ 9 ਕਰੋੜ ਲੀਟਰ ਸੋਨੂੰ ਜ਼ਹਿਰ ਪਾ ਕੇ ਮਾਰਿਆ ਜਾ ਰਿਹਾ ਉਹ ਜ਼ਹਿਰਾਂ ਬੰਦ ਕਰਨੀਆਂ ਨੇ ਤਾਜਪੁਰ ਰੋਡ ਦੇ ਉੱਤੋਂ ਲੁਧਿਆਣੇ ਜੇਲ੍ਹ ਦੇ ਕੋਲੇ ਜਿਹੜਾ ਤਾਜਪੁਰ ਰੋਡ ਆ ਤੇ ਫੋਗਲ ਪੁਆਇੰਟ ਵਾਲੇ ਦੋ ਅਹਿਮ ਜਿਹੜੇ ਵੱਡੇ ਪਲਾਂਟ ਆ ਜਿੱਥੋਂ 9 ਕਰੋੜ ਲੀਟਰ ਜ਼ਹਿਰ ਬੁੱਢੇ ਦਰਿਆ ਰਹੀਂ ਸਤਲੁਜ ਚ ਪਾ ਕੇ ਸਾਰਾ ਦੱਖਣੀ ਮਾਲਵਾ ਰਾਜਸਥਾਨ ਤੱਕ ਬੀਕਾਨਗਰ ਗੰਗਾ ਨਗਰ ਤੱਕ ਦੇ ਲੋਕ ਮਾਰ ਤੇ ਕੈਂਸਰ ਨਾਲ ਪੀੜੀਏ ਦੇ ਨਾਲ ਤੇ ਪ੍ਰੰਤਨੀਆਂ ਬਿਮਾਰੀਆਂ ਦੇ ਨਾਲ ਤੁਸੀਂ ਦੱਸੋ ਪੰਜਾਬ ਦੇ ਲੋਕੋ ਵੀ ਸਾਡੇ ਕੋਲੇ ਕੋਈ ਰਾਹ ਹੈ ਲੜੇ ਤੋਂ ਬਿਨਾ ਸੰਘਰਸ਼ ਕਰੇ ਤੋਂ ਬਿਨਾ ਘਰੋਂ ਨਿਕਲੇ ਤੋਂ ਬਿਨਾ ਸੋ ਮੇਰਾ ਵੀਰ ਇੱਕ ਦਾ ਤੁਹਾਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਖਨੌਰੀ ਦੇ ਉੱਤੇ ਆਪਣੇ ਸਾਧਨ ਲੈ ਕੇ ਟਰਾਲੀਆਂ ਲੈ ਕੇ ਗੱਡੀਆਂ ਲੈ ਕੇ ਨੌਜਵਾਨੋਂ ਤੁਹਾਨੂੰ ਖਾਸ ਅਪੀਲ ਆ ਵੀ ਸਾਡੇ ਬਾਪੂ ਸਾਡੀ ਖਾਤਰ ਲੜ ਰਹੇ ਆ ਸਾਡੀਆਂ ਆਉਣ ਵਾਲੀਆਂ ਨਸਲਾਂ ਫਸਲਾਂ ਖਾਤਰ ਲੜ ਰਹੇ ਆ ਸਾਡੀ ਧਰਤੀ ਖਾਤਰ ਸਾਡੇ ਪਾਣੀਆਂ ਖਾਤਰ ਲੜ ਰਹੇ ਨੇ ਸੋ ਮੇਰਾ ਵੀਰ ਬੇਨਤੀ ਆ ਵੱਡੀ ਗਿਣਤੀ ਦੇ ਵਿੱਚ ਤੁਸੀਂ ਖਨੌਰੀ ਦੇ ਪਹੁੰਚੋ ਕਿਉਂਕਿ ਹੁਣੇ-ਹੁਣੇ ਮੈਨੂੰ ਪਤਾ ਲੱਗਿਆ ਵੀ ਇੱਥੇ ਹੋਰ ਇੱਕ ਕਿਸਾਨ ਆਗੂ ਜਿਹੜਾ ਸਾਡਾ ਉਹ ਅੱਜ ਮਰਨ ਵਰਤ ਦੇ ਉੱਤੇ ਡਲੇ ਵਾਲ ਤੋਂ ਸਾਹ ਡਲੇਲ ਸਾਹਿਬ ਤੋਂ ਬਾਅਦ ਬੈਠ ਰਿਹਾ ਸੁ ਕਿੰਨਿਆਂ ਨੂੰ ਇਹ ਚੱਕਣਗੇ ਜੇ ਸਾਡੀ ਗਿਣਤੀ ਘਟੂਗੀ ਅਸੀਂ ਕਹਰਾਜ ਬੈਠਾਂਗੇ ਫਿਰ ਇਹ ਚੱਕਣਗੇ ਵੀ ਫਿਰ ਆਪਣੇ ਬਲਦਾ ਪ੍ਰਯੋਗ ਵੀ ਕਰਨਗੇ ਧੱਕਾ ਵੀ ਕਰਨਗੇ ਇਹ ਸਾਰਾ ਕੁਝ ਹੀ ਕਰਨਗੇ ਇਹ ਲੋਕਾਂ ਵੱਲ ਦੇਖਦੇ ਵੀ ਲੋਕ ਉੱਠਦੇ ਆ ਕਿ ਨਹੀਂ ਉੱਠਦੇ ਸੋ ਤੁਹਾਡਾ ਫਰਜ਼ ਆ ਭਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਕਨੌਰੀ ਪਹੁੰਚੋ ਤੇ 3 ਤਰੀਕ ਨੂੰ ਮੈਂ ਫੇਰ ਕਹਿਣਾ 3 ਤਰੀਕ ਨੂੰ ਜੇ ਤੁਸੀਂ ਨਾ ਨਿਕਲੇ ਕੇਰਾ ਸਾਨੂੰ ਵੀ ਪਾਉਣਗੇ ਅਸੀਂ ਵੀ ਤੁਰੇ ਫਿਰਦੇ ਹੁਣ ਸਾਨੂੰ ਵੀ ਚੱਕਣਾ ਪਰ ਜੇ ਤੁਸੀਂ 3 ਤਰੀਕ ਨੂੰ ਨਾ ਨਿਕਲੇ ਉਹ ਯਹਰਾਂ ਨਾਂ ਬੰਦ ਕੀਤੀਆਂ ਤਾਂ ਤੁਹਾਨੂੰ ਲੋੜ ਹੀ ਨਹੀਂ ਪੈਣੀ ਡਾਂਗਾ ਮਾਰਨ ਦੀ ਤੁਹਾਨੂੰ ਲੋੜ ਨਹੀਂ ਪੈਣੀ ਇਥੇ ਚੱਟੇ ਦੀ ਲੋੜ ਨਹੀਂ ਪੈਣੀ ਕਿਸੇ ਹੋਰ ਤੰਤਰ ਨੂੰ ਵਰਤਣ ਦੀ ਕੋਈ ਹੋਰ ਕਾਨੂੰਨ ਨੂੰ ਵਰਤਣ ਦੀ ਕੋਈ ਕਾਲੇ ਕਾਨੂੰਨ ਲਿਆਉਣ ਦੀ ਸਾਨੂੰ ਪਾਣੀਆਂ ਦੀਆਂ ਜ਼ਰਾਂ ਨਾਲ ਹੀ ਮਾਰ ਦੇਣਗੇ ਪਾਣੀ ਤਾਂ ਆਪਾ ਪੀਣਾ ਹੀ ਆ ਪਾਣੀ ਨਾ ਪੀਓਗੇ ਤਾਂ ਵੀ ਮਰੋਗੇ ਜੇ ਜ਼ਹਿਰੋਂ ਆ ਪੀਓਗੇ ਤਾਂ ਵੀ ਮਰੋਗੇ ਦੋਨੇ ਪਾਸੇ ਮੌਤ ਹੈ ਤੁਹੇ ਮੌਤ ਹੀ ਦੇਖਦੀ ਆਫ ਲੜਕੀ ਮਰ ਲਓ ਯਾਰ ਲੜਕੇ ਸੰਘਰਸ਼ ਕਰਕੇ ਜ਼ਹਿਰਾਂ ਬੰਦ ਕਰ ਲਓ ਯਾਰ ਨਾ ਮਸਲਾ ਹਿੰਦੂ ਦਾ ਨਾ ਸਿੱਖ ਦਾ ਨਾ ਮੁਸਲਮਾਨ ਦਾ ਨਾ ਸਾਈ ਦਾ ਨਾ ਮਸਲਾ ਪਿੰਡੂ ਸ਼ਹਿਰੀ ਦਾ ਨਾ ਮਸਲਾ ਅਮੀਰ ਗਰੀਬ ਦਾ ਪਾਣੀ ਤਾਂ ਹਰ ਇੱਕ ਦੀ ਲੋੜ ਆ ਹਰ ਇੱਕ ਦਾ ਜੀਵਨ ਪਾਣੀ ਆ ਵਨਸਪਤੀ ਆ ਪਾਣੀ ਆ ਕਰਕੇ ਆ ਸਾਰੀ ਧਰਤੀ ਪਾਣੀ ਕਰਕੇ ਆ ਜੀਵ ਜੰਤੂ ਇਨਸਾਨ ਪਾਣੀ ਕਰਕੇ ਸੋ ਪਾਣੀ ਸੋਡੇ ਜ਼ਹਿਰ ਬਣਾਤੇ ਤੈਨੂੰ ਤਰੀਕ ਨੂੰ ਭਰਾਵੋ ਅਸੀਂ ਹਰ ਹਾਲ ਉਹ ਯਾਰਾ ਬੰਦ ਕਰਨਗੇ ਕਰਾਂਗੇ ਤੁਹਾਡੇ ਸਹਿਯੋਗ ਨਾਲ ਤੁਹਾਡੀ ਤਾਕਤ ਨਾਲ ਤੁਹਾਡੀ ਸ਼ਕਤੀ ਨਾਲ ਹੁਣ ਮੈਂ ਦੇਖਦਾ ਕਿ ਕਿੰਨੇ ਲੋਕ ਪੰਜਾਬ ਦੇ ਤੈਨੂੰ ਤਰੀਕ ਨੂੰ ਉੱਥੇ ਪਾਵਨ ਦੇ ਕਿੰਨੇ ਲੋਕ ਇੱਥੇ ਖਨੌਰੀ ਵਾਲੇ ਪਾਸੇ ਸਾਡੇ ਆਹ ਮਹਾਰੇ ਲੋਕ ਜਿੱਥੇ ਮੰਦਗਾ ਦਾ ਕਾਡਰ ਹੁੰਦਾ ਤਾਂ ਪਹੁੰਚ ਹੀ ਨਹੀਂ ਰਿਹਾ ਮੈਂ ਦੇ ਦਾਂ ਟਰਾਲਾਂ ਨੰਗ ਰੇ ਸਾਡੇ ਕੋਲ ਦੀ ਵੱਡੀ ਗਲਤੀ ਜਾ ਰਹੀ ਆ ਉਹਦੋਂ ਲੋਕ ਪਰ ਆਪ ਮਹਾਰਾਜ ਜਿਹੜੇ ਸਾਡੀ ਨੌਜਵਾਨੀ ਹਮੇਸ਼ਾ ਸਾਡੇ ਬਾਪੂਆਂ ਦਾ ਸੀ ਸਹਿਯੋਗ ਦਿੱਤਾ ਚਾਹੇ ਪਹਿਲਾਂ 20 ਦੇ ਕਿਸਾਨੀ ਮੋਰਚੇ ਚ ਤੇ ਚਾਹੇ ਹੁਣ ਜਿਹੜਾ ਮੋਰਚਾ ਸ਼ੁਰੂ ਹੋਇਆ ਸੀ ਉਹਦੇ ਵਿੱਚ ਅਸੀਂ ਆਪਣਾ ਸਹਿਯੋਗ ਪਾਇਆ ਆਪਣੇ ਬਾਪੂਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੋ ਅੱਜ ਲੋੜ ਆ ਬਾਈ ਕਿਉਂਕਿ ਜੇ ਕੋਈ ਵੀ ਸੰਘਰਸ਼ ਸਾਡਾ ਫੇਲ ਹੁੰਦਾ ਤਾਂ ਭੁੱਲ ਜਾ ਕੋਈ ਵੀ ਸੰਘਰਸ਼ ਸਾਡਾ ਗਾਂਹਾਂ ਵਾਲੇ ਸਮੇਂ ਦੇ ਵਿੱਚ ਜਿੱਤਿਆ ਨਹੀਂ ਜਾਣਾ ਸਫਲ ਨਹੀਂ ਹੋਣਾ ਤੇ ਮੈਂ ਇੱਕ ਬੇਨਤੀ ਹੋਰ ਕਰਦਾ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਜਿਵੇਂ ਬਰਿੰਡੇ ਸਾਡੇ ਕਿਸਾਨ ਜੂਨੀਅਨ ਵਾਲੇ ਬਾਪੂ ਕੁੱਟੇ ਗਰਾਹਾਂ ਵਾਲੇ ਇਸ ਨੂੰ ਪਰਲੇ ਮੋਰਚਾ ਲਾਈ ਬੈਠੇ ਆ ਭੰਦੇਰ ਵਰਗੇ ਬੈਠੇ ਨੇ ਜਾਂ ਹੋਰ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਧਰਾਂ ਲੜ ਰਹੀਆਂ ਤੁਹਾਨੂੰ ਬੇਨਤੀ ਆ ਜਿਵੇਂ ਆਪਾਂ ਦਿੱਲੀ ਇਕੱਠੇ ਹੋਏ ਸੀਗੇ ਇਸ ਤਰ੍ਹਾਂ ਬਾਈ ਸਾਰੇ ਇਕੱਠੇ ਹੋ ਕੇ ਮੋਰਚਾ ਆਪਾਂ ਸਫਲ ਕਰਗੇ ਜੇ ਕੋਈ ਵੀ ਮੋਰਚਾ ਮੈਂ ਪਹਿਲੇ ਕਿਹਾ ਇੱਕ ਵੀ ਮੋਰਚਾ ਤੁਹਾਡਾ ਆ ਸਫਲ ਹੋ ਗਿਆ ਫੇਲ ਹੋ ਗਿਆ ਸਰਕਾਰ ਨੇ ਤੁਹਾਨੂੰ ਖਦੇੜਤਾ ਨਖੇੜਤਾ ਤਾਂ ਆਉਣ ਵਾਲੇ ਸਮੇਂ ਵਿੱਚ ਭੁੱਲ ਜਾਵੀਂ ਤੁਸੀਂ ਕੋਈ ਵੀ ਆਪਣਾ ਹੱਲ ਮਸਲੇ ਦਾ ਆਪਣੇ ਹੱਕ ਦੀ ਗੱਲ ਆਪਣੀਆਂ ਮੰਗਾਂ ਦੀ ਗੱਲ ਤੁਸੀਂ ਕਿਸੇ ਤਰੀਕੇ ਨਾਲ ਮਨਵਾ ਲੋਗੇ ਤੁਹਾਡੇ ਸਾਰੇ ਮੋਰਚੇ ਮਿਲ ਕੇ ਫੇਲ ਕਰਨਗੇ ਸੋ ਆਓ ਮੇਰਾ ਵੀਰ ਬਹੁਤ ਬਹੁਤ ਸੰਗਤ ਗਿਣਤੀ ਦੇ ਵਿੱਚ ਨੌਜਵਾਨਾਂ ਦੀ ਖਾਸ ਤੌਰ ਤੇ ਮੈਂ ਕਹਿੰਦਾ ਅਪੀਲ ਹੈ ਨੌਜਵਾਨਾਂ ਨੂੰ ਤੁਹਾਨੂੰ ਖਨੌਰੀ ਪਹੁੰਚੋ ਤੇ 3 ਤਰੀਕ ਨੂੰ ਲੁਧਿਆਣੇ ਪਹੁੰਚੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ